ਕੇਂਦਰ ਸਰਕਾਰ ਨੇ ਜਦੋਂ ਵੀ ਧੱਕਾ ਕੀਤਾ ਤਾਂ ਸਾਡੇ ਬਜ਼ੁਰਗਾਂ ਦਾ ਰੋਸ ਦੇਖਿਆ, ਹੁਣ ਉਹ ਸਾਡੀ ਨਵੀਂ ਪੀੜ੍ਹੀ ਦਾ ਵੀ ਰੋਸ ਦੇਖ ਰਹੇ ਆ ਕਿ ਉਹ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਧੱਕੇ ਦੇ ਖਿਲਾਫ ਉੱਠਣ ਦੀ ਜਿਹੜੀ ਤਾਕਤ ਹੈ, ਉਹ ਬਜ਼ੁਰਗਾਂ ਤੋਂ ਲੈ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਵੀ ਹੈਗੀ ਹੈ। ਤੇ ਇਸ ਤਰੀਕੇ ਅਧਿਕਾਰਾਂ ਨੂੰ ਖੋਹਣਾ, ਪੰਜਾਬ ਸੂਬੇ ਦੇ ਅਧਿਕਾਰਾਂ ਨੂੰ ਖੋਹਣਾ, ਉਹਨਾਂ ਨੂੰ ਜੜ੍ਹਾਂ ਨੂੰ ਖੋਖਲਾ ਕਰਨਾ, ਜਿਹੜੇ ਵੀ ਸਾਡੇ ਸਿੱਖਿਅਕ ਅਦਾਰੇ ਹੁੰਦੇ ਨੇ, ਯੂਨੀਵਰਸਿਟੀਜ਼ ਹੁੰਦੀਆਂ ਨੇ, ਉਹ ਸਾਡੀ ਧਰੋਹਰ ਹੁੰਦੀਆਂ ਨੇ। ਉਹਨਾਂ ਦੇ ਵਿੱਚ ਸਾਡਾ ਦਿਲ ਵਸਦਾ ਹੁੰਦਾ, ਸਾਡੀ ਨੌਜਵਾਨ ਪੀੜ੍ਹੀ ਉੱਥੇ ਪੜ੍ਹਦੀ ਹੈ, ਉਹਨਾਂ ਦਾ ਮਨੋਬਲ ਡਿੱਗਦਾ। ਤੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸ਼ਾਨ ਹੈ ਤੇ ਕਿਸੇ ਤਰੀਕੇ ਦੀ ਜਿਹੜੀ ਸੈਂਟਰ ਸਰਕਾਰ ਦਾ ਧੱਕਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਪੂਰੀ ਪਾਰਟੀ ਹੈ ਜਿਹੜੀ ਅਗਰੈਸਿਵਲੀ ਇਹਦੇ ਖਿਲਾਫ ਹੈ ਤੇ ਪੂਰਾ ਡਟ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਬਲਾਕ ਸੰਮਤੀ ਤੇ ਜ਼ਿਲ੍ਹੇ ਵਿੱਚ ਚੋਣਾਂ ਵੀ ਆ ਗਈਆਂ, ਕਿੰਨੀ ਕੁ ਤਿਆਰੀ ਹੈ ਜੀ ਪਾਰਟੀ ਵੱਲੋਂ ਹਲਕਾ ਖਰੜ ਤੋਂ?
ਪੂਰੀ ਤਿਆਰੀ ਹੈ ਜੀ ਬਲਾਕ ਸੰਮਤੀ ਦੇ ਵਿੱਚ।
ਕਰਤੇ ਜੀ ਕੈਂਡੀਡੇਟ?
ਬਹੁਤ ਸਾਰੇ ਤਾਂ ਲਗਭਗ ਤੈਅ ਹੀ ਨੇ ਤੇ ਵਿੱਚ ਜੇ ਕੋਈ ਦੋ ਚਾਰ ਹਲੇ ਰਹਿੰਦੇ ਹੋਣਗੇ ਤੇ ਉਹਨਾਂ ਨੂੰ ਜਲਦੀ ਜਿਹੜਾ ਆਪਾਂ ਅਨਾਉਂਸ ਕਰ ਦਾਂਗੇ ਜੀ।